ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵੇਰੇ ਸਵੇਰੇ ਉੱਠੇ ਤੇ ਅੱਖਾਂ ਖੁੱਲ੍ਹ ਵੀ ਨਹੀਂ ਰਹੀਆਂ ਸੀ, ਮਧਾਣੀ ਲਾਈ। ਅੱਜ ਨਾ ਰਾਤ ਸਾਡੇ ਇੰਨਾ ਜ਼ਿਆਦਾ ਹਨੇਰੀ ਬਵੰਡਰ ਆਇਆ। ਦੇਖੋ ਸੈਲਫ ਹੈ ਨਾ, ਜਦੋਂ ਮਾਰਨਿੰਗ ਟਾਈਮ ਉੱਠੇ ਤਾਂ ਸਿਰ ਚਕਰਾ ਰਿਹਾ ਸੀ, ਕਿਉਂਕਿ ਰਾਤ ਨੂੰ ਲਾਈਟ ਨਾਲ ਵੀ ਇੱਦਾਂ ਨਾ, ਕਿਉਂਕਿ ਲਾਈਟ ਸ਼ਾਮ ਨੂੰ ਚਲੀ ਗਈ ਅਤੇ ਕਦੇ ਬਾਹਰ ਕਦੇ ਅੰਦਰ, ਇਨਵਰਟਰ ਵੀ ਸੀ ਸੀਟੀਆਂ ਮਾਰ ਜਾਂਦੇ ਨੇ ਹੈ ਨਾ, ਇੰਨਾ ਟਾਈਮ ਕਿੱਥੇ ਕੱਢਦੇ ਆ। ਅਤੇ ਦੇਖੋ ਹੈ ਨਾ, ਬੇਟੇ ਦਾ ਸਾਈਕਲ ਅਤੇ ਸਾਡੇ ਜਿਹੜਾ ਹੈ ਨਾ ਕਿੰਨੂ ਹੈ, ਉਹਦੀ ਡਾਹਣੀਆਂ ਤੋੜਤੀਆਂ, ਸਾਰੇ ਫਰੂਟ ਜਿੰਨੇ ਵੀ ਚੀਕੂ ਦੇ ਨਾ ਫਰੂਟ ਸੀਗਾ ਉਹ ਗੇਰਿਆ ਪਿਆ। ਦੇਖੋ ਕਿੰਨਾ ਕਿੰਨਾ ਰੇਤਾ, ਮਿੱਟੀ ਘੱਟਾ ਇੰਨਾ ਜ਼ਿਆਦਾ ਚੜ੍ਹ ਗਿਆ। ਜਦੋਂ ਸਵੇਰੇ ਉੱਠ ਕੇ ਦੇਖਿਆ ਤਾਂ ਮੈਨੂੰ ਤਾਂ ਚੱਕਰ ਆਉਣ ਲੱਗ ਗਏ। ਸਭ ਤੋਂ ਪਹਿਲਾਂ ਮੈਂ ਝਾੜੂ ਚੱਕਿਆ, ਝਾੜੂ ਚੱਕ ਕੇ ਸੋਚਿਆ ਵੀ ਹੁਣ ਇਹਦਾ ਕੀ ਕਰਾਂ, ਕੁਛ ਨਾ ਪਤਾ ਲੱਗੇ ਵੀ ਕਿੱਧਰੋਂ ਸੁੰਬਰਾਂ ਕਿੱਧਰੋਂ ਛੱਡਾਂ, ਕਿਉਂਕਿ ਹਨੇਰੀ ਵੀ ਬਹੁਤ ਚੱਲ ਰਹੀ ਸੀ, ਜਿੱਧਰੋਂ ਹੈ ਨਾ ਸੁੰਬਰਦੇ ਸੀ ਉੱਧਰ ਹੀ ਫੇਰ ਇਕੱਠਾ ਹੋ ਜਾਂਦਾ ਸੀਗਾ। ਚਲੋ ਫਿਰ ਵੀ ਮਾਂਜਾ ਕਰੜਾ ਕਰਕੇ ਸੋਚਿਆ ਵੀ ਚਲੋ ਕਰ ਲਈਏ ਨਾ। ਦੇਖੋ ਹਨੇਰੀ ਹੈ ਨਾ ਜ਼ਿਆਦਾ ਆ ਜਾਂਦੀ ਹੈ, ਮੀਂਹ ਘੱਟ ਆਉਂਦਾ, ਆਪਾਂ ਉਡੀਕਦੇ ਰਹਿਣਾ ਵੀ ਮੀਂਹ ਆਊਗਾ ਠੰਡ ਹੋਊਗੀ। ਤਾਂ ਚਲੋ ਔਖੇ ਸੁਖਾਲੇ ਇੱਕ ਤਾਂ ਰਾਤ ਦੇ ਨਾ ਨੀਂਦਰੇ ਸੀਗੇ, ਕਿਉਂਕਿ ਕਿਤੇ ਹਨੇਰੀ ਆ ਗਈ, ਕਿਤੇ ਕੁਛ ਹੋ ਗਿਆ। ਅਤੇ ਅਸੀਂ ਫਿਰ ਬਾਹਰ ਵੀ ਪੈ ਗਏ ਸੀ, ਕਿਉਂਕਿ ਅਸੀਂ ਪਹਿਲੀ ਵਾਰੀ ਹੈ ਨਾ, ਮੇਰੇ ਮੈਰਿਜ ਨੂੰ ਸਤਾਰਾਂ ਸਾਲ ਹੋ ਗਏ ਸੀ, ਪਹਿਲੀ ਵਾਰੀ ਹੈ ਨਾ ਬਾਹਰ ਪਏ ਸੀਗੇ। ਅਤੇ ਬਾਹਰ ਵੀ ਪਏ ਤਾਂ ਸੀਗੇ ਵੀ ਇਨਵਰਟਰ ਸੀਟੀ ਨਾ ਮਾਰ ਜੇ ਨਾ, ਵੀ ਚਲੋ ਮੰਮੀ ਪਾਪਾ ਹੋਰੀ ਵਿਚਾਰੇ ਬਜ਼ੁਰਗ ਨੇ, ਵੀ ਚਲੋ ਉਹਨਾਂ ਨੂੰ ਨਾ ਹੋ ਜਾਊਗਾ। ਅਤੇ ਕਦੇ ਅਸੀਂ ਕਿਤੇ ਮੰਜੇ ਚੱਕ ਕੇ ਡਾਹ ਲਈਏ, ਕਦੇ ਕਿਸੇ ਡਾਹ ਲਈਏ ਹੈ ਨਾ, ਬੱਚੇ ਪੈਣ ਨਾ ਕਹਿਣ ਮੱਛਰ ਲੜਦਾ ਹੈਗਾ। ਅਤੇ ਚਲੋ ਔਖੇ ਸੁਖਾਲੇ ਹੈ ਨਾ ਇੱਦਾਂ ਹੀ ਸਾਰੀ ਰਾਤ ਨਿਕਲ ਗਈ। ਅਤੇ ਫਿਰ ਸਵੇਰੇ ਸਵੇਰੇ ਚੱਕਿਆ ਝਾੜੂ ਅਤੇ ਲੱਗ ਗਿਆ ਆਪਣੇ ਕੰਮ। ਮੀਂਹ ਤਾਂ ਆਇਆ ਨਹੀਂ, ਹਨੇਰੀ ਆ ਕੇ ਨਾ ਸਾਰੇ ਕੰਮ ਵਧਾ ਦਿੰਦੀ ਹੈਗੀ। ਕਈ ਵਾਰੀ ਤਾਂ ਇੱਦਾਂ ਲੱਗਦਾ ਜਦੋਂ ਸਵੇਰੇ ਹੈ ਨਾ ਮਾਰਨਿੰਗ ਟਾਈਮ ਘਰ ਦੇਖਦਾ, ਜਿਵੇਂ ਨਾ ਬਸ ਅੱਜ ਹੀ ਆ ਕੇ ਘਰੇ ਸ਼ਿਫਟ ਕੀਤਾ ਹੈਗਾ। ਅਤੇ ਚੱਕਿਆ ਝਾੜੂ ਫਟਾਫਟ ਅਤੇ ਬੇਟੇ ਦਾ ਸਾਈਕਲ ਚੱਕਿਆ ਹੈ ਨਾ। ਅੱਧਾ ਮਨ ਵੀ ਦੇਖ ਦੇਖ ਕੇ ਦੁਖੀ ਹੋ ਰਿਹਾ ਸੀਗਾ ਵੀ ਕਿੰਨਾ ਖਲਾਰਾ ਪੈ ਜਾਂਦਾ ਹੈਗਾ। ਇੱਕ ਲੇਡੀਜ਼ ਨੂੰ ਨਾ ਕੀ ਕਰੇ, ਜਿੰਨੀ ਮਰਜ਼ੀ ਔਖੀ ਹੈ ਨਾ, ਚਾਹੇ ਸੁਖਾਲੀ ਹੈ, ਫਿਰ ਵੀ ਹੈ ਨਾ ਮਾਰਨਿੰਗ ਟਾਈਮ ਉੱਠ ਕੇ ਉੱਦਾਂ ਹੀ ਲੱਗਣਾ ਪੈਂਦਾ। ਸਿਰ ਵੀ ਇੰਨਾ ਭਾਰੀ ਹੋਇਆ ਪਿਆ ਸੀ, ਪਰ ਫਿਰ ਵੀ ਚਲੋ ਨਿਬੇੜਿਆ ਆਪਾਂ ਨੇ। ਪਹਿਲਾਂ ਝਾੜੂ ਲਾਇਆ, ਝਾੜੂ ਵੀ ਜਿੱਧਰ ਨੂੰ ਲਾਉਂਦੇ ਸੀ ਉੱਧਰ ਨੂੰ ਹੀ ਵਾਪਸ ਮੁੜ ਮੁੜ ਕੇ ਹੈ ਨਾ ਸਾਰਾ ਆਈ ਜਾਂਦਾ ਸੀਗਾ। ਅਤੇ ਚਲੋ ਮੈਂ ਕਿਸੇ ਨਾ ਕਿਸੇ ਲੋਟ ਇਕੱਠਾ ਜਿਹਾ ਕਰਕੇ ਸਾਰੇ ਪਾਸਿਓਂ ਥੋੜ੍ਹਾ ਥੋੜ੍ਹਾ ਸਾਫ਼ ਕਰਨਾ ਵੀ ਜ਼ਰੂਰੀ ਹੈ, ਕਿਉਂਕਿ ਹੈ ਨਾ ਫਿਰ ਕੋਈ ਨਾ ਕੋਈ ਆ ਜਾਂਦਾ। ਅਤੇ ਆਪਾਂ ਨੇ ਝਾੜੂ ਲਗਾ ਤਾ, ਕਿਉਂਕਿ ਤੁਹਾਡੇ ਵੱਲ ਹੈ ਨਾ ਕਿੰਨੀ ਕੁ ਹਨੇਰੀ ਮੀਂਹ ਆਈ ਹੈ ਇਹ ਵੀ ਜ਼ਰੂਰ ਦੱਸਿਓ ਨਾ। ਅਤੇ ਝਾੜੂ ਲਗਾ ਕੇ ਫਿਰ ਮੈਂ ਜਦੋਂ ਦੂਸਰੀ ਸਾਈਡ ਨੂੰ ਦੇਖਿਆ ਅਤੇ ਮੈਂ ਕੱਪੜੇ ਵੀ ਚੱਕ ਤੇ ਜਿਹੜੇ ਮੰਜੇ ਮੁੰਜੇ ਡਾਹੇ ਸੀਗੇ, ਅਤੇ ਤੁਹਾਨੂੰ ਦਿਖਾਉਂਦੇ ਆ ਨਾ ਇੰਨਾ ਜ਼ਿਆਦਾ ਗੰਦ ਪੈ ਗਿਆ। ਦੇਖੋ ਸਾਰੇ ਚੀਕੂ ਸੀਗੇ ਨਾ ਜਿਹੜੇ ਹਨੇਰੀ ਨੇ ਸਾਰੇ ਤੋੜਤੇ, ਇੰਨੀਆਂ ਡਾਹਣੀਆਂ ਦਰੱਖਤਾਂ ਦੀਆਂ ਟਾਹਣੇ ਹੈ ਨਾ ਕਾਫੀ ਤੋੜਤੇ। ਅਤੇ ਲਾਈਟ ਸ਼ਾਮ ਨੂੰ ਨੌ ਵਜੇ ਚਲੀ ਗਈ ਸੀਗੀ ਅਤੇ ਮਾਰਨਿੰਗ ਟਾਈਮ ਨੌ ਵਜੇ ਆਈ ਹੈਗੀ। ਅਤੇ ਮੈਂ ਤੁਹਾਨੂੰ ਦਿਖਾਉਣੇ, ਦੇਖੋ ਕਿੰਨਾ ਕਿੰਨਾ ਹੈ ਨਾ ਰੇਤਾ ਚੜ੍ਹ ਗਿਆ ਇਹਨੂੰ, ਰੇਤੇ ਨੂੰ ਇੱਦਾਂ ਹੋਇਆ ਪਿਆ ਵੀ ਕੀ ਕਰ। ਪਹਿਲਾਂ ਨਾ ਕ ਮੰਮੀ ਹੋਰੀ ਕਹਿ ਦਿੰਦੇ ਸੀ ਸਾਡੇ ਕੱਚੇ ਘਰ ਹੁੰਦੇ ਸੀ, ਅਸੀਂ ਇੱਦਾਂ ਰੱਖਦੀਆਂ ਸੀ, ਉਹ ਕੱਚੇ ਘਰਾਂ ਨੂੰ ਨਾ ਇੱਕ ਵਾਰੀ ਲਿਪ ਕੇ ਛੇ ਛੇ ਮਹੀਨੇ ਲੋੜ ਨਹੀਂ ਪੈਂਦੀ ਸੀ। ਆ ਇਹਨਾਂ ਨੂੰ ਤਾਂ ਤੁਸੀਂ ਚਾਹੇ ਦਿਨ ਦੇ ਵਿੱਚ ਚਾਰ ਵਾਰੀ ਲਿਪ ਦੋ ਨਾ, ਫਿਰ ਵੀ ਉਹੇ ਜਿਹੇ ਦੇ ਉਹੇ ਜਿਹੇ। ਪਰ ਕੰਮ ਹੈ ਨਾ ਪਹਿਲਾਂ ਨਾਲੋਂ ਜ਼ਿਆਦਾ ਹੋ ਗਏ ਨੇ।
ਅਤੇ ਫਿਰ ਕਰੀਏ ਵੀ ਕੀ ਹੈ ਨਾ, ਮੰਮੀ ਹੋਰੀਆਂ ਫਿਰ ਵੀ ਕਹੀ ਜਾਂਦੀਆਂ ਨੇ, ਲੈ ਸਾਡੇ ਵੇਲੇ ਕੰਮ ਹੁੰਦੇ ਸੀ, ਵੀ ਤੁਹਾਡੇ ਵੇਲੇ ਕਿਹੜੇ ਕੰਮ ਹੁੰਦੇ ਸੀ ਹੈ ਨਾ। ਛੇ ਮਹੀਨਿਆਂ ਬਾਅਦ ਘਰ ਨੂੰ ਲਿਪਣਾ ਹੁੰਦਾ ਸੀਗਾ, ਰੋਟੀ ਟੁੱਕ ਬਣਾਇਆ ਅਤੇ ਖੇਤ ਦਾ ਹੁੰਦਾ ਸੀਗਾ ਜ਼ਿਆਦਾ ਨਾ। ਇੱਥੇ ਤਾਂ ਸਾਰਾ ਦਿਨ ਕੂਚਾ ਕਾਚੀ ਕਰੀ ਚਲੋ। ਅੱਗੇ ਗਏ ਵਾਲੇ ਘਰ ਵਧੀਆ ਸੀਗੇ ਹੈ ਨਾ, ਹੁਣ ਤਾਂ ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਇਕੱਲੇ ਬੰਦੇ ਨੂੰ ਨਾ ਕਿੰਨਾ ਔਖਾ ਹੈਗਾ ਸਾਰੀ ਸਾਈਡਾਂ 'ਤੇ ਉਹ ਕਰਨਾ। ਉੱਧਰੋਂ ਹਸਬੈਂਡ ਜੀ ਨੇ ਵੀ ਜਾਣਾ ਸੀ, ਉਹਨਾਂ ਦਾ ਵੀ ਨਾ ਰੋਟੀ ਟੁੱਕ ਟਿਫਨ ਵਗੈਰਾ ਸਾਰਾ ਤਿਆਰ ਕਰਨਾ ਸੀਗਾ। ਅਤੇ ਕੱਲ੍ਹ ਦੇ ਪਾਪਾ ਜੀ ਵੀ ਥੋੜ੍ਹੇ ਜਿਹੇ ਨਾ ਡਾਊਨ ਹੋ ਗਏ ਸੀਗੇ, ਬੁਖਾਰ ਵਗੈਰਾ ਹੋ ਗਿਆ ਸੀ ਉਹਨਾਂ ਨੂੰ ਵੀ। ਅਤੇ ਚਲੋ ਮੈਂ ਕਿਸੇ ਲੋਟ ਹੈ ਨਾ ਝਾੜੂ ਦਾ ਨਿਬੇੜਿਆ। ਦੇਖੋ ਉੱਪਰ ਨਾ ਜਿਹੜੇ ਮੇਰੇ ਰੱਖੇ ਹੋਏ ਸੀਗੇ ਜਾਨਵਰਾਂ ਵਾਸਤੇ ਹੈ ਨਾ ਕੁੱਜੇ ਪਾਣੀ ਪੂਣੀ ਵਾਲੇ, ਉਹ ਵੀ ਸਾਰੇ ਡਿੱਗ ਕੇ ਟੁੱਟ ਗਏ। ਅਤੇ ਫਿਰ ਮੈਂ ਚੱਕਿਆ ਸਾਰੇ ਚੀਕੂ ਇਕੱਠੇ ਕੀਤੇ ਅਤੇ ਇਹਨਾਂ ਨੂੰ ਸੋਚਿਆ ਵੀ ਕੁਝ ਪੱਕੇ ਸੀਗੇ, ਕੁਝ ਕੱਚੇ ਸੀਗੇ ਨਾ, ਮੈਂ ਸਾਫ਼ ਕਰਕੇ ਬਾਅਦ ਦੇ ਵਿੱਚ ਰੱਖ ਦੂੰਗੀ। ਬੱਚੇ ਅਜੇ ਸੁੱਤੇ ਪਏ ਸੀਗੇ, ਬੱਚਿਆਂ ਨੂੰ ਉਠਾਉਣਾ ਥੋੜ੍ਹਾ ਮੁਸ਼ਕਿਲ ਹੋ ਗਿਆ ਕਿਉਂਕਿ ਰਾਤ ਨੂੰ ਵਿਚਾਰੇ ਬੇਆਰਾਮ ਰਹੇ ਨਾ, ਸਵੇਰੇ ਕਿੱਥੇ ਉੱਠਦੇ ਹੈਗੇ। ਫਿਰ ਮੈਂ ਮਨ ਜਿਹਾ ਕਰੜਾ ਕਰਕੇ ਸੋਚਿਆ ਵੀ ਚਲੋ ਕਿਹੜਾ ਹੈਲਪ ਕਿਸੇ ਨੇ ਕਰਾਉਣੀ ਹੈ, ਖੁਦ ਹੀ ਕਰਨਾ, ਚੱਲ ਮਣਾ ਲੱਗ ਅਤੇ ਲੱਗੇ ਰਹੇ। ਅਤੇ ਆਮ ਹੈ ਨਾ ਪਹਿਲਾਂ ਕਹਾਵਤ ਹੁੰਦੀ ਸੀ ਕਿ ਘਾਈਆਂ ਨੇ ਤਾਂ ਘਾਹ ਹੀ ਖੋਤਣਾ, ਖੋਤੀ ਜਾਂਦੇ ਆ ਨਾ। ਦੇਖੋ ਕਿੰਨੇ ਚੀਕੂ ਸਾਰੇ ਨਾ, ਮੇਰਾ ਮਨ ਬਹੁਤ ਦੁਖੀ ਹੋਇਆ। ਅਤੇ ਹੁਣ ਆਪਾਂ ਨੇ ਚੱਕਿਆ ਪੋਚਾ ਅਤੇ ਪੋਚਾ ਵੀ ਲਗਾਤਾ, ਕਿਉਂਕਿ ਸਾਡੇ ਮੰਮੀ ਜੀ ਫਿਰ ਨਾ ਸਵੇਰੇ ਸਵੇਰੇ ਲੱਗ ਜਾਂਦੇ ਨੇ ਕਰਨ, ਲੈ ਮਿੱਟੀ ਚੜ੍ਹੀ ਪਈ ਹੈ, ਪੋਚਾ ਤਾਂ ਲਾ ਦਿੰਦੇ। ਫਿਰ ਮੈਂ ਸੋਚਿਆ ਵੀ ਚਲੋ ਪੋਚਾ ਵੀ ਲਾ ਹੀ ਦਿੰਦੇ ਹਾਂ, ਕਰ ਹੀ ਦਿੰਦੇ ਆਂਗੇ ਹੈ ਨਾ ਥੋੜ੍ਹਾ ਬਹੁਤਾ ਸਫਾਈ। ਅਤੇ ਹੁਣ ਆਪਾਂ ਨੇ ਫਟਾਫਟ ਮਸ਼ੀਨ ਵਾਂਗੂ ਲੱਗ ਕੇ ਸਾਰਾ ਕੁਛ ਕਰਤਾ ਸਾਫ਼। ਦੇਖੋ ਮੈਂ ਤਾਂ ਨਾ ਪਹਿਲਾਂ ਵਾਲੇ ਜਿਹੜੇ ਘਰ ਹੁੰਦੇ ਸੀ, ਮੇਰੀ ਮਾਸੀ ਜੀ ਦਾ ਕਹਿਣਾ ਉਹੀ ਬਹੁਤ ਵਧੀਆ ਸੀਗੇ। ਇਹਨਾਂ ਨੂੰ ਤਾਂ ਨਾ ਸਾਰਾ ਦਿਨ ਕੂਚਾ ਕਾਚੇ ਕਰੀ ਜਾਓ, ਪਰ ਫਿਰ ਵੀ ਹੈ ਨਾ ਉਹੇ ਜਿਹੇ ਦੇ ਉਹੇ ਜਿਹੇ। ਅਤੇ ਆਪਾਂ ਨੇ ਸਫਾਈ ਕਰਤੀ, ਹਜੇ ਅੰਦਰੋਂ ਸਾਰਾ ਪਿਆ, ਅੰਦਰ ਤੇ ਜਾ ਕੇ ਮੈਨੂੰ ਨਾ ਡਰ ਲੱਗ ਰਿਹਾ ਹੈਗਾ, ਇੰਨੀ ਇੰਨੀ ਮਿੱਟੀ ਘੱਟਾ ਚੜ੍ਹਿਆ ਪਿਆ, ਕਿਉਂਕਿ ਵਿੰਡੋਆਂ ਹੈ ਨਾ ਗੇਟ ਸਾਰੇ ਖੁੱਲ੍ਹੇ ਸੀਗੇ, ਹਨੇਰੀ ਕਰਕੇ ਵੀ ਚਲੋ ਹਵਾ ਆ ਰਹੀ ਸੀ ਬਾਹਰੋਂ ਹੈ ਨਾ, ਏ ਸੀ ਵਗੈਰਾ ਸਾਰੇ ਬੰਦ ਸੀਗੇ। ਅਤੇ ਇਤਨੇ ਹਸਬੈਂਡ ਜੀ ਧਾਰ ਕੱਢ ਲਏ ਅਤੇ ਮੈਂ ਦੁੱਧ ਸਾਂਭਤਾ ਅਤੇ ਬਾਬਾ ਜੀ ਆ ਗਏ ਸੀ ਉੱਧਰ, ਉਹਨਾਂ ਨੂੰ ਵੀ ਗਜਾ ਪਾਉਣੀ ਸੀ, ਕਿਉਂਕਿ ਇਕੱਲੇ ਬੰਦੇ ਦਾ ਨਾ ਸਵੇਰੇ ਸਵੇਰੇ ਮੇਰੀ ਨਾ ਇੰਨੀ ਹਨੇਰੀ ਆਉਂਦੀ ਆ। ਉੱਧਰ ਫਿਰ ਗੋਹਾ ਸਿੱਟਣ ਵਾਲੇ ਦੀਦੀ ਹੋਰੀਂ ਆ ਜਾਂਦੇ ਨੇ। ਫਟਾਫਟ ਮੈਂ ਬਾਬਾ ਜੀ ਨੂੰ ਗਜਾ ਪਾ ਕੇ ਆਈ ਅਤੇ ਦੀਦੀ ਹੋਰੀਂ ਆ ਗਏ, ਉਹਨਾਂ ਨੂੰ ਚਾਹ ਰੱਖੀ। ਅਤੇ ਮੈਂ ਵੀ ਸੋਚਿਆ ਨਾ ਮਾਂ ਸਿਰ ਦਰਦ ਕਰ ਰਿਹਾ, ਵੀ ਥੋੜ੍ਹੀ ਜਿਹੀ ਚਾਹ ਆਪਾਂ ਹੈ ਨਾ ਸਾਰੇ ਕਰ ਲੈਂਦੇ ਹਾਂ। ਅਤੇ ਇੱਧਰ ਮੈਂ ਪੋਚਾ ਲਾਤਾ ਸੀਗਾ ਅਤੇ ਇੱਧਰ ਸੋਚਿਆ ਵੀ ਦੋ ਬਾਲਟੀਆਂ ਪਾਣੀ ਦੀਆਂ ਮਾਰ ਕੇ ਵਾਈਪਰ ਮਾਰ ਦਿੰਦੀ ਹਾਂ। ਮੈਨੂੰ ਤਾਂ ਨਾ ਕਦੇ ਕਦੇ ਘਰਾਂ 'ਤੇ ਨਾ ਬਹੁਤ ਗੁੱਸਾ ਚੜ੍ਹਦਾ। ਆਪਾਂ ਨੂੰ ਪਹਿਲਾਂ ਪਹਿਲਾਂ ਹੁੰਦਾ ਵੀ ਹੈ ਨਾ ਸੋਹਣਾ ਘਰ ਪੈ ਜੇ, ਸੋਹਣਾ ਘਰ ਪੈ ਜੇ, ਪਰ ਇਹਨਾਂ ਦੀ ਸਫਾਈ ਕਰਨ ਵੇਲੇ ਨਾ ਨਾਨੀ ਯਾਦ ਆ ਜਾਂਦੀ ਹੈ। ਅਤੇ ਚਲੋ ਮੈਂ ਪਾਣੀ ਡੋਲ੍ਹ ਕੇ ਥੋੜ੍ਹਾ ਜਿਹਾ ਵਾਈਪਰ ਜਿਹਾ ਮਾਰਤਾ ਵੀ ਚਲੋ ਸਾਫ਼ ਜਿਹਾ ਹੋ ਜਾਊਗਾ। ਕਰਦੇ ਕਰਾਉਂਦੇ ਮੈਨੂੰ ਨਾ ਸਾਢੇ ਸੱਤ ਦੇ ਕਰੀਬ ਵੱਜ ਗਏ ਸੀਗੇ, ਮੋਰਨਿੰਗ ਟਾਈਮ ਦੀ ਮੈਂ ਲੱਗੀ ਸੀਗੀ। ਅਤੇ ਉੱਧਰੋਂ ਹਸਬੈਂਡ ਜੀ ਦਾ ਵੀ ਟਾਈਮ ਹੋ ਗਿਆ ਸੀਗਾ। ਪਹਿਲਾਂ ਮੈਂ ਝਾੜੂ ਚੱਕਿਆ ਵੀ ਸੋਚਿਆ ਵੀ ਅੰਦਰੋਂ ਹੈ ਨਾ ਝਾੜੂ ਮਾਰ ਦਿੰਦੀ ਹਾਂ। ਦੇਖੋ ਕਿੰਨਾ ਕਿੰਨਾ ਰੇਤਾ ਹੈ ਨਾ ਆ ਗਿਆ ਕਿ ਕਚਰ ਕਚਰ ਹੋਈ ਜਾਂਦੀ ਸੀਗੀ। ਅਤੇ ਡਾਈਨਿੰਗ ਟੇਬਲ 'ਤੇ ਵੀ ਨਾ ਇੰਨਾ ਇੰਨਾ ਰੇਤਾ ਚੜ੍ਹ ਗਿਆ ਸੀਗਾ। ਦੇਖੋ ਸਾਰਾ ਕੁਛ ਬੰਦ ਹੁੰਦਾ ਨਾ ਫਿਰ ਵੀ ਤਾਂ ਸਵੇਰ ਨੂੰ ਅੱਜ ਸਫਾਈ ਕਰੀ, ਸਵੇਰ ਨੂੰ ਫੇਰ ਉਨਾ ਹੀ ਹੈ ਨਾ ਗੰਦ ਪੈ ਜਾਂਦਾ ਹੈਗਾ। ਇੱਕ ਤਾਂ ਨਾ ਖਲਾਰਾ ਇੰਨਾ ਜ਼ਿਆਦਾ ਪੈਂਦਾ, ਜਿੰਨੇ ਵੀ ਜੀਅ ਹੁੰਦੇ ਨੇ ਆਪਣੇ ਘਰ ਦੇ ਆ ਆ ਕੇ ਨਾ ਡਾਈਨਿੰਗ ਟੇਬਲ 'ਤੇ, ਬੈਗ ਵੀ ਡਾਈਨਿੰਗ ਟੇਬਲ 'ਤੇ, ਟਿਫਨ ਵੀ ਬੈਗ ਡਾਈਨਿੰਗ ਟੇਬਲ 'ਤੇ ਨਾ, ਫਾਲਤੂ ਜਿਹੜਾ ਕੋਈ ਕੱਪੜਾ ਹੁੰਦਾ ਉਹ ਵੀ ਡਾਈਨਿੰਗ ਟੇਬਲ 'ਤੇ। ਰੋਟੀ ਤਾਂ ਘੱਟ ਖਾਣੀ ਆ, ਉਹ 'ਤੇ ਕੱਪੜਾ ਲੀੜਾ ਹੈ ਨਾ ਇੱਕ ਸਟੋਰ ਬਣਾ ਦਿੰਦੇ ਆਪਾਂ ਸਵੇਰ ਨੂੰ ਡਾਈਨਿੰਗ ਟੇਬਲ ਨੂੰ।
ਚਲੋ ਹੈ ਨਾ ਲੱਗੀ ਰਹੀ ਮੈਂ ਹੌਲੀ ਹੌਲੀ, ਅਤੇ ਮੰਮੀ ਜੀ ਵੀ ਪੁੱਛ ਰਹੇ ਸੀਗੇ ਵੀ ਚਾਹ ਦੀ ਘੁੱਟ ਬਣਾਈਏ, ਅਤੇ ਉੱਠੇ ਉਹ ਵੀ ਹੌਲੀ ਹੌਲੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ ਮੰਮੀ ਥੋੜ੍ਹੇ ਬਿਮਾਰ ਵੀ ਰਹਿੰਦੇ ਨੇ, ਬਜ਼ੁਰਗ ਕਰਕੇ ਉਹਨਾਂ ਨੂੰ ਗਠੀਏ ਦੀ ਪ੍ਰੋਬਲਮ ਜਿਹੀ ਹੋ ਗਈ ਸੀ। ਅਤੇ ਚਲੋ ਹੌਲੀ ਹੌਲੀ ਲੱਗੀ ਰਹੀ, ਕਦੇ ਕੁਛ ਚੱਕ ਲਿਆ, ਕਦੇ ਕੁਛ ਚੱਕ ਲਿਆ, ਨਾਲੇ ਤਾਂ ਇੱਦਾਂ ਲੱਗੇ ਵੀ ਸੌਂ ਜਾ, ਰਾਤ ਦਾ ਬੇਆਰਾਮ ਸੀਗੇ। ਅਤੇ ਚਲੋ ਹੌਲੀ ਹੌਲੀ ਸਾਰੇ ਕੰਮ ਨਿਬੇੜੇ। ਅਤੇ ਤੁਸੀਂ ਵੀ ਮੈਨੂੰ ਦੱਸਿਓ ਵੀ ਹੈ ਨਾ ਤੁਸੀਂ ਸਵੇਰ ਦੇ ਕੰਮ ਕਿੱਦਾਂ ਕਰਦੇ ਹੋ। ਦੇਖੋ ਕਰਦੇ ਕਰਾਉਂਦੇ ਮੈਨੂੰ ਨਾ ਜੇ ਮੈਂ ਸਾਰੇ ਕੰਮ ਕਰਾਂ, ਕਿਉਂਕਿ ਡੰਗਰ ਪਸ਼ੂਆਂ ਦਾ ਵੀ ਹੋ ਜਾਂਦਾ, ਮੈਨੂੰ ਡੇਢ ਵੱਜ ਜਾਂਦਾ, ਕਈ ਵਾਰ ਇੱਕ ਵੱਜ ਜਾਂਦਾ। ਪਰ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਨਾ ਵੀ ਗਿਆਰਾਂ ਬਾਰਾਂ ਵਜੇ ਤੱਕ ਸਾਰੇ ਕੰਮ ਨਿਬੜ ਜਾਣ। ਅਤੇ ਮਿੱਟੀ ਦੇਖੋ ਕਿੰਨੀ ਕਿੰਨੀ ਚੜ੍ਹੀ ਪਈ ਹੈ ਨਾ ਸਾਰੇ ਕਿਤੇ। ਅਤੇ ਫਿਰ ਮੈਂ ਸੋਚਿਆ ਵੀ ਪਹਿਲਾਂ ਨਾ ਮੈਂ ਦਾਲ ਸਬਜ਼ੀ ਧਰਦਾ, ਕਿਉਂਕਿ ਸਬਜ਼ੀ ਬਣਨ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਅਤੇ ਮੰਮੀ ਨੂੰ ਮੈਂ ਸ਼ਿਮਲਾ ਮਿਰਚ ਅਤੇ ਫਲੀਆਂ ਜਿਹੀਆਂ ਕੱਟਣ ਨੂੰ ਦੇ ਤੀਆਂ ਸੀ, ਆਪਣੀ ਕੁਇੱਕ ਰੈਸਪੀ ਜਿਹੜੀ ਆਪਾਂ ਪੰਜ ਮਿੰਟ ਦੇ ਵਿੱਚ ਬਣਾਉਂਦੇ ਹੁੰਦੇ ਹਾਂ। ਫਿਰ ਮੈਂ ਸਵੇਰੇ ਸਵੇਰੇ ਉਹੀ ਕਰਦੀ ਹੁੰਦੀ ਹਾਂ। ਅਤੇ ਚੁੱਲ੍ਹੇ 'ਤੇ ਮੈਂ ਥੋੜ੍ਹਾ ਜਿਹਾ ਨਾ ਝਾੜੂ ਵਗੈਰਾ ਮਾਰਿਆ ਅਤੇ ਸਵਾਹ ਸੂਹ ਜਿਹੜੀ ਹੁੰਦੀ ਹੈ ਉਹ ਚੱਕਤੀ। ਦੇਖੋ ਸ਼ਹਿਰਾਂ ਵਾਲਿਆਂ ਦਾ ਅਤੇ ਪਿੰਡਾਂ ਵਾਲਿਆਂ ਦਾ ਹੈ ਨਾ ਕਾਫੀ ਫਰਕ ਹੁੰਦਾ। ਇਹ ਰਾਤ ਦੇ ਸਾਡੇ ਹੈ ਨਾ ਜਿਹੜੇ ਮੰਜੇ ਵਿਛਾਏ ਹੋਏ ਸੀਗੇ, ਅਤੇ ਮੈਂ ਇਹ ਵੀ ਚੱਕੇ, ਕਿਉਂਕਿ ਕਦੇ ਉੱਧਰ ਕਦੇ ਉੱਧਰ, ਬਸ ਇਹੀ ਕਰਦੇ ਰਹੇ ਅਸੀਂ ਸਾਰੀ ਰਾਤ ਕੰਮ। ਅਤੇ ਬੇਟਾ ਵੀ ਹੱਸਣ ਲੱਗ ਗਿਆ, ਕਹਿੰਦੇ ਮੰਮੀ ਹੁਣ ਤਾਂ ਕਹਿੰਦਾ ਨੀਂਦ ਵੀ ਨਹੀਂ ਆ ਰਹੀ। ਫਿਰ ਨਾ ਸਾਡੇ ਕੋਲ ਇੱਕ ਪਿੰਡ ਹੈਗਾ ਨਾ, ਉੱਥੇ ਮਾਤਾ ਰਾਣੀ ਦੀ ਹੁੰਦਾ ਵੀਰਵਾਰ ਨੂੰ ਨਾ ਮੇਲਾ ਭਰਦਾ ਹੁੰਦਾ ਹੈਗਾ। ਫਿਰ ਬਾਰਾਂ ਵਜੇ ਉਹਨਾਂ ਨੇ ਆਪਣੇ ਚਲਾਤੇ ਡੀ ਜੇ ਸਾਡੀ। ਫਿਰ ਅਸੀਂ ਮਾਂ ਪੁੱਤ ਦੋਨੇ ਹੈ ਨਾ ਵੀ ਹਾਂ ਹੁਣ ਨਹੀਂ ਨੀਂਦ ਆਉਂਦੀ ਹੈਗੀ। ਅਤੇ ਗੁੜੀਆ ਅਤੇ ਉਹਦੇ ਪਾਪਾ ਸੌਂ ਗਏ ਸੀਗੇ, ਵਿੱਚ ਦੀ ਉੱਠ ਖੜ੍ਹਦੇ ਸੀ, ਕਦੇ ਸੌਂ ਜਾਂਦੇ ਸੀ, ਸਾਰੇ ਅਸੀਂ ਐਂ ਕਰੀ ਗਏ। ਅਤੇ ਮੈਂ ਝਾੜੂ ਲਗਾਇਆ, ਸੋਚਿਆ ਵੀ ਝਾੜੂ ਲਗਾ ਕੇ ਫਟਾਫਟ ਆਪਾਂ ਦਾਲ ਸਬਜ਼ੀ ਬਣਾ ਦਈਏ। ਅਤੇ ਚਲੋ ਮੈਂ ਝਾੜੂ ਲਗਾਇਆ ਅਤੇ ਵਿਹਲੇ ਹੋਈ ਥੋੜ੍ਹੀ ਜਿਹੀ। ਅਤੇ ਦੇਖੋ ਨਾ ਇੱਕ ਹਜੇ ਮੇਰਾ ਚੁੱਲ੍ਹਾ ਵੀ ਸਾਰਾ ਫੁੱਟ ਗਿਆ, ਪਤਾ ਨਹੀਂ ਤਾਂ ਇਹਦੇ ਵਿੱਚ ਬਿੱਲੀਆਂ ਆ ਕੇ ਬਹਿ ਜਾਂਦੀਆਂ ਨੇ ਨਾ, ਉਹਨਾਂ ਨੇ ਭੰਨਤਾ, ਪਤਾ ਨਹੀਂ ਇੱਦਾਂ ਹੀ। ਚਲੋ ਅੱਗ ਵੀ ਵੈਸੇ ਹੁਣ ਤਾਂ ਹੈ ਨਾ ਡੇਲੀ ਬਾਲੀ ਵੀ ਨਹੀਂ ਜਾਂਦੀ ਹੈਗੀ, ਕਿਉਂਕਿ ਹਨੇਰੀ ਸਾਡੇ ਇੱਥੇ ਬਹੁਤ ਚੱਲਦੀ ਹੈ। ਇਹ ਖੁੱਲ੍ਹੀ ਜਗ੍ਹਾ ਹੈ ਨਾ, ਓਪਨ ਤਾਂ ਨਹੀਂ ਹੈਗੀ, ਉੱਪਰ ਹੈ ਨਾ ਟੀਨਾਂ ਪਾਈਆਂ ਹੋਈਆਂ ਨੇ, ਪਰ ਫਿਰ ਵੀ ਇੱਥੇ ਨਾ ਕਾਫੀ ਹਵਾ ਪੈਂਦੀ ਹੈਗੀ। ਅਤੇ ਆਪਾਂ ਨੇ ਝਾੜੂ ਲਗਾ ਕੇ ਇੱਥੋਂ ਸਾਰਾ ਕੂੜਾ ਕਾੜਾ ਚੱਕਣਾ ਨਾ ਇੱਥੇ ਬਹੁਤ ਔਖਾ ਹੋ ਜਾਂਦਾ। ਸਰਦੀਆਂ ਦੇ ਵਿੱਚ ਵੀ ਇੱਥੇ ਇੰਨਾ ਔਖਾ ਹੈਗਾ ਨਾ, ਗਰਮੀਆਂ ਦੇ ਵਿੱਚ ਵੀ ਔਖਾ ਹੈ, ਪਰ ਹੋਰ ਜਗ੍ਹਾ ਵੀ ਕੋਈ ਹੈ ਨਹੀਂ ਗੀ ਹੈ ਨਾ ਵੀ ਜਿੱਥੇ ਆਪਾਂ ਚੁੱਲ੍ਹਾ ਨਾ ਬਣਾ ਸਕੀਏ। ਚਲੋ ਔਖੇ ਸੁਖਾਲੇ ਨਾ ਜਿੱਧਰੋਂ ਮੈਂ ਇਕੱਠਾ ਕਰਦੀ ਸੀ ਉੱਧਰੋਂ ਹੀ ਦੂਸਰੇ ਸਾਈਡ 'ਤੇ ਫਿਰ ਹੈ ਨਾ ਕੂੜਾ ਚਲਿਆ ਜਾਂਦਾ ਸੀਗਾ। ਇਸ ਤਰੀਕੇ ਨਾਲ ਚਲੋ ਔਖੇ ਸੁਖਾਲੇ ਹੋ ਕੇ ਸਾਰਾ ਕੁਛ ਮੈਂ ਇਕੱਠਾ ਕਰ ਲਿਆ। ਅਤੇ ਐਂ ਕਰਦੇ ਕਰਾਉਂਦੇ ਮੈਨੂੰ ਅੱਠ ਵੱਜ ਗਏ। ਦੇਖੋ ਮੈਂ ਨਾ ਸਾਰੇ ਫਰੈਂਡ ਨੂੰ ਤੁਹਾਨੂੰ ਪਤਾ ਹੀ ਹੈ ਵੀ ਹਰ ਇੱਕ ਕੰਮ ਮੈਂ ਆਪਣਾ ਖੁਦ ਕਰਦੀ ਹਾਂ ਨਾ। ਹਾਂਜੀ, ਅਤੇ ਹੁਣ ਸੋਚਿਆ ਨਾ ਥੋੜ੍ਹੀ ਜਿਹੀ ਪਹਿਲਾਂ ਕੜਕ ਜਿਹੀ ਚਾਹ ਕਰਕੇ ਪੀਂਦੇ, ਪਰ ਚਾਹ ਕਿਹੜੀ, ਇੱਥੇ ਤਾਂ ਇੰਨਾ ਇੰਨਾ ਮਿੱਟੀ ਘੱਟਾ ਚੜ੍ਹਿਆ ਪਿਆ ਤੀ। ਮੈਂ ਚੱਕਿਆ ਕੱਪੜਾ, ਸਭ ਤੋਂ ਪਹਿਲਾਂ ਨਾ ਝਾੜਿਆ, ਜਦੋਂ ਜਿਹੜਾ ਸਵੇਰ ਦਾ ਨਹਾਤਾ ਨੂਤਾ ਹੋਇਆ ਸੀਗਾ ਨਾ ਉਹ ਸਾਰਾ ਪਾਊਡਰ ਲਾ ਗਿਆ ਸਵੇਰੇ ਸਵੇਰੇ। ਅਤੇ ਫਿਰ ਮੈਂ ਚੱਕਿਆ ਸਾਰਾ ਕੁਛ, ਮੈਂ ਚਾਹ ਵੀ ਬਣਾਉਣ ਨੂੰ ਮਨ ਨਾ ਕਰੇ ਉੱਥੇ। ਚਲੋ ਮੋਰਨਿੰਗ ਟਾਈਮ ਤਾਂ ਔਖੇ ਸੁਖਾਲੇ ਜੇ ਮੈਂ ਬਣਾ ਲਈ ਸੀ, ਕਿਉਂਕਿ ਉਸ ਟਾਈਮ ਤਾਂ ਨਾ ਕਿਸੇ ਵੀ ਕੰਮ ਨੂੰ ਮਨ ਨਹੀਂ ਕਰ ਰਿਹਾ ਸੀ। ਅਤੇ ਮੈਂ ਹਲਕਾ ਹਲਕਾ ਜਿਹਾ ਕੱਪੜਾ ਮਾਰਿਆ ਵੀ ਝਾੜੂ ਪੋਚਾ ਹਜੇ ਬਾਅਦ 'ਚ ਕਰਾਂਗੇ।
ਅਤੇ ਇਸ ਤਰੀਕੇ ਨਾਲ ਸਾਫ਼ ਕਰਕੇ ਫਿਰ ਮੈਂ ਚੱਕਿਆ ਡੱਬੂ ਆਪਣਾ ਚਾਹ ਬਣਾਉਣ ਵਾਲਾ ਅਤੇ ਉਹਦੇ ਵਿੱਚ ਚਾਹ ਕਰੀ। ਮੈਂ ਤੁਹਾਨੂੰ ਦਿਖਾਉਣੀ ਆ ਨਾ, ਵਿੰਡੋ ਦੇ ਵਿੱਚ ਮੈਂ ਜਦੋਂ ਇਹ ਕੱਪੜੇ ਨੂੰ ਮਾਰਿਆ ਤਾਂ ਉੱਥੋਂ ਤਾਂ ਇੱਦਾਂ ਲੱਗੇ ਜਿਵੇਂ ਰੇਗਿਸਤਾਨ ਦੇ ਵਿੱਚੋਂ ਨਾ ਰੇਤਾ ਉੱਡਦਾ ਹੁੰਦਾ ਹੈਗਾ, ਇਸ ਤਰੀਕੇ ਨਾਲ ਰੇਤਾ ਉੜਿਆ। ਕਈ ਦਿਨ ਹੋ ਗਏ, ਦੇਖੋ ਮੈਂ ਉਦੋਂ ਵੀਡੀਓ ਪਾਈ ਸੀਗੀ ਨਾ, ਸਫਾਈ ਕੀਤੀ ਸੀਗੀ, ਪਰ ਸਫਾਈ ਦਾ ਨਾ ਸਾਰੀ ਦਾ ਸੱਤਿਆਨਾਸ਼ ਹੋ ਜਾਂਦਾ ਜਦੋਂ ਥੋੜ੍ਹੀ ਜਿਹੀ ਵੀ ਹਨੇਰੀ ਆ ਜਾਂਦੀ। ਦੇਖੋ ਹੁਣ ਇੱਦਾਂ ਹੀ ਚੱਲੂਗਾ ਮਹੀਨਾ ਡੇਢ ਮਹੀਨਾ, ਕਦੇ ਹਨੇਰੀਆਂ ਆ ਗਈਆਂ, ਕਦੇ ਮੀਂਹ ਆ ਗਿਆ, ਸਾਰਾ ਨਾ ਕਰਿਆ ਕਰਾਏ 'ਤੇ ਪਾਣੀ ਫੇਰ ਜਾਂਦਾ ਰੱਬ ਵੀ। ਮੀਂਹ ਪਾਉਂਦਾ ਨਹੀਂ ਹੈਗਾ, ਮੀਂਹ ਪਾ ਦੇ ਨਾ ਫਿਰ ਵੀ ਚਲੋ ਥੋੜ੍ਹੀ ਜਿਹੀ ਠੰਡ ਹੋ ਜੇ। ਅਤੇ ਹੁਣ ਆਪਾਂ ਨੇ ਧਰ ਲਈ ਚਾਹ। ਚਾਹ ਧਰ ਕੇ ਮੈਂ ਸੋਚਿਆ ਵੀ ਕੁਛ ਖਾਣ ਨੂੰ ਵੀ ਹੁਣ ਮੰਗਣਗੇ, ਕਿਉਂਕਿ ਸਾਰੇ ਕੋਈ ਬੇਬੇ ਜੀ ਨੇ ਉਹ ਛੋਲੇ ਮੰਗਦੇ ਆ ਨਾ ਸਵੇਰੇ ਸਵੇਰੇ ਖਾਣ ਨੂੰ, ਕਹਿਣਗੇ ਚਾਹ ਨਾਲ ਛੋਲੇ ਦੇ ਦਿਓ। ਹਸਬੈਂਡ ਜੀ ਦਾ ਆਪਣਾ ਹੁੰਦਾ ਥੋੜ੍ਹੀ ਬਹੁਤੀ ਹੈ ਨਾ, ਜਿੱਦਾਂ ਕਿ ਆਪਾਂ ਬ੍ਰੇਕਫਾਸਟ ਵਾਂਗੂ ਥੋੜ੍ਹਾ ਬਹੁਤਾ ਨਾ ਸਾਰਿਆਂ ਨੂੰ ਚਾਹ ਦੇ ਨਾਲ ਹੀ ਜਾਂ ਦੁੱਧ ਦੇ ਨਾਲ ਹੀ ਦੇ ਦਿੰਦੇ ਹਾਂ। ਅਤੇ ਪਾਪਾ ਜੀ ਥੋੜ੍ਹੇ ਬਿਮਾਰ ਸੀਗੇ, ਉਹਨਾਂ ਨੂੰ ਫਿਰ ਮੈਂ ਦਹੀਂ ਬਣਾਈ ਹੈ ਨਾ, ਦਹੀਂ ਚੱਕੀ, ਦਹੀਂ ਦੀ ਲੱਸੀ ਬਣਾਤੀ। ਅਤੇ ਪਾਪਾ ਜੀ ਕਹਿ ਰਹੇ ਸੀ ਵੀ ਮੈਨੂੰ ਕਾਫੀ ਖੋਹੀ ਜਿਹੀ ਪੈ ਰਹੀ ਹੈ, ਅਤੇ ਮੈਂ ਸੋਚਿਆ ਵੀ ਹੋਰ ਨਾ ਮੋਰਨਿੰਗ ਟਾਈਮ ਕੀ ਦੇਵਾਂ ਉਹਨਾਂ ਨੂੰ, ਚਾਹ ਵਗੈਰਾ ਵੀ ਨਹੀਂ ਦੇ ਸਕਦੇ ਕਿਉਂਕਿ ਉਹਨਾਂ ਨੂੰ ਲੂਜ ਮੋਸ਼ਨ ਹੋ ਰਹੇ ਸੀ। ਤਾਂ ਮੈਂ ਥੋੜ੍ਹੀ ਜਿਹੀ ਦਹੀਂ ਲੈ ਤੀ, ਦਹੀਂ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਅਤੇ ਨਮਕ ਉਹਨਾਂ ਨੂੰ ਮੈਂ ਲੱਸੀ ਜਿਹੀ ਬਣਾ ਕੇ ਦੇ ਤੀ। ਅਤੇ ਇੱਥੇ ਨਾ ਗਰਮੀ ਬਹੁਤ ਜ਼ਿਆਦਾ ਹੈਗੀ, ਗਰਮੀ ਲੱਗ ਜਾਂਦੀ ਹੈਗੀ, ਅਤੇ ਸਾਰੇ ਫਰੈਂਡ ਨੂੰ ਮੇਰੀ ਰਿਕੁਐਸਟ ਹੈਗੀ ਨਾ, ਗਰਮੀ ਤੋਂ ਬਚਣ ਲਈ ਇੱਦਾਂ ਖੱਟੀ ਲੱਸੀ, ਕੱਚੀ ਲੱਸੀ ਜਾਂ ਨਿੰਬੂ ਪਾਣੀ ਹੈ ਨਾ, ਸਕੰਜਵੀ ਵਗੈਰਾ ਸਾਰਾ ਕੁਛ ਪੀਂਦੇ ਰਹੋ। ਅਤੇ ਫਿਰ ਮੈਂ ਚਾਹ ਦੇ ਕੇ ਸਾਰਿਆਂ ਨੂੰ ਚੱਕਿਆ ਟਿੰਡ ਫੌੜੀ ਆਪਦਾ ਚੁੱਲ੍ਹੇ ਦੇ ਦੁਆਲੇ ਹੋ ਗਏ। ਚੁੱਲ੍ਹੇ 'ਤੇ ਮੈਂ ਅੱਗ ਮਚਾਈ, ਇੱਥੇ ਅੱਗ ਵੀ ਨਹੀਂ ਮੱਚ ਰਹੀ ਸੀ, ਇੰਨੀ ਜ਼ਿਆਦਾ ਹਵਾ ਚੱਲ ਰਹੀ ਸੀ ਨਾ। ਅਤੇ ਉਦੋਂ ਮੇਰਾ ਇੱਦਾਂ ਮਨ ਕਰ ਰਿਹਾ ਸੀ ਵੀ ਸਾਰਾ ਕੁਝ ਚੱਕ ਕੇ ਸਿੱਟ ਦਾਂ, ਹੁਣ ਕੁਛ ਨਾ ਕਰਾਂ। ਚਲੋ ਫਿਰ ਵੀ ਮਜਬੂਰੀ ਸੀ, ਔਖੇ ਸੁਖਾਲੇ ਹੈ ਨਾ ਅੱਗ ਮਚਾਈ। ਅੱਗ ਮਚਾ ਕੇ ਫਿਰ ਮੈਂ, ਕਿਉਂ ਇੱਥੇ ਹਵਾ ਬਹੁਤ ਪੈ ਰਹੀ ਸੀ, ਅੱਗ ਮਚਾ ਕੇ ਫਿਰ ਮੈਂ ਆਪਣੇ ਪਹਿਲਾਂ ਤੇਲ ਪਾ ਲਿਆ ਸੀ ਕੜਾਹੀਏ ਦੇ ਵਿੱਚ। ਫਿਰ ਤੁਹਾਨੂੰ ਪਤਾ ਹੀ ਹੈ ਆਪਣੀ ਦਾਲ ਸਬਜ਼ੀ ਦਾ ਨਾ, ਜਿਹੜੀ ਆਪਾਂ ਪੰਜ ਮਿੰਟ ਦੇ ਵਿੱਚ ਤਿਆਰ ਕਰ ਦਿੰਦੇ ਹਾਂ, ਉਹੀ ਰੈਸਪੀ ਬਣਾਈ ਅੱਜ। ਸਵੇਰੇ ਸਵੇਰੇ ਨਾ ਜਲਦੀ ਬਹੁਤ ਹੁੰਦੀ ਹੈਗੀ, ਕੰਮ ਕਾਫੀ ਹੋ ਜਾਂਦੇ ਨੇ। ਦੋ ਤਿੰਨ ਤਾਂ ਦੇਖੋ ਬਾਬਾ ਜੀ ਆਉਂਦੇ ਨੇ ਨਾ, ਉਹਨਾਂ ਨੂੰ ਪ੍ਰਸ਼ਾਦੇ ਪਾ ਮਤਲਬ ਕਿ ਦੁੱਧ ਵਗੈਰਾ ਪਾਉਣਾ ਪੈਂਦਾ। ਫਿਰ ਦੀਦੀ ਹੋਰੀ ਗੋਹਾ ਸਿੱਟਣ ਆ ਜਾਂਦੇ ਨੇ, ਉਹਨਾਂ ਦਾ ਚਾਹ ਪਾਣੀ ਹੋ ਜਾਂਦਾ, ਘਰਦਿਆਂ ਦਾ ਨਾ ਸਾਰਿਆਂ ਦਾ ਹੋ ਜਾਂਦਾ ਹੈਗਾ। ਅਤੇ ਇਕੱਲੇ ਬੰਦੇ ਦਾ ਨਾ ਇਕੱਲੇ ਜਾਣ ਨੂੰ ਜਦੋਂ ਕਹਿੰਦੇ ਪੈਂਦੇ ਨੇ ਹੈ ਨਾ ਸਾਰੇ ਕਬੀਲਦਾਰੀ, ਉਹ ਕੰਮ ਹੈ ਹੁਣ ਤਾਂ। ਕਹਿੰਦੇ ਸਾਰਾ ਕੁਛ ਭੁੱਲ ਜਾਂਦਾ, ਕਹਿੰਦੇ ਤਿੰਨ ਚੀਜ਼ਾਂ ਯਾਦ ਰਹਿ ਗਈਆਂ, ਨੂਣ, ਤੇਲ, ਹੱਟੜੀਆਂ। ਅਤੇ ਚਲੋ ਮੈਂ ਚੱਕੀ ਦਾਲ ਸਬਜ਼ੀ, ਸਾਰਾ ਕੁਛ ਪਾਇਆ ਆਪਾਂ ਨੇ। ਪਹਿਲਾਂ ਤਾਂ ਨਾ ਇਕੱਲੇ ਜਣੇ ਨੂੰ ਇਕੱਠਾ ਕਰਨਾ ਸਮਾਨ, ਫਿਰ ਇੱਥੋਂ ਸਾਰਾ ਸਮਾਨ ਚੱਕਣਾ, ਸਾਰਾ ਦਿਨ ਨਾ ਮੋਰਨਿੰਗ ਟਾਈਮ ਤੋਂ ਸਵੇਰੇ ਚੱਲ ਪੈਂਦਾ ਚਾਰ ਵਜੇ ਦਾ, ਸ਼ਾਮ ਨੂੰ ਅੱਠ ਨੌ ਵੱਜ ਜਾਂਦੇ ਨੇ ਨਾ, ਕਰੀ ਜਾਂਦੇ ਹਾਂ ਕਰੀ ਜਾਂਦੇ ਹਾਂ। ਪਰ ਕੋਈ ਵੀ ਨਾ ਇੱਦਾਂ ਨਹੀਂ ਕਹਿੰਦਾ ਵੀ ਹਾਂ ਤੁਸੀਂ ਥੱਕ ਗਏ ਹੋਵੋਗੇ, ਪੰਜ ਚਾਰ ਮਿੰਟ ਨਾ ਦਮ ਲੈ ਲਓ। ਫਿਰ ਵੀ ਇਹ ਨਾ ਜਿਹੜੇ ਬਾਹਰੋਂ ਜੋਬ ਕਰਕੇ ਆਉਂਦੇ ਨੇ, ਉਹ ਕਹਿੰਦੇ ਨੇ ਵੀ ਹੈ ਨਾ ਅਸੀਂ ਤਾਂ ਕੰਮ ਕਰਕੇ ਆਏ ਨਾ, ਉਹਨਾਂ ਦੇ ਕੰਮ ਕੰਮ 'ਚ ਗਿਣੇ ਜਾਂਦੇ ਨੇ। ਸਾਡਾ ਲੇਡੀਜ਼ ਦਾ ਨਾ ਕਹਿੰਦੇ ਨੇ ਹਾਊਸ ਵਾਈਫ ਹੈ, ਘਰੇ ਵਿਹਲੀ ਸੀਗੇ। ਪਰ ਹੈ ਨਾ ਜੇ ਇਸ ਮੋਰਨਿੰਗ ਟਾਈਮ ਤੋਂ ਸ਼ਾਮ ਤੱਕ ਦੇਖੋ ਤਾਂ ਸਾਡਾ ਜੇ ਸਾਰੇ ਇੱਕ ਕੰਮ ਦੇ ਤੁਸੀਂ ਹੈ ਨਾ ਕਾਊਂਟ ਕਰੋ, ਸੱਠ ਸੱਤਰ ਹਜ਼ਾਰ ਰੁਪਈਆ ਮਹੀਨੇ ਦਾ ਬਣਦਾ ਜੇ ਤੁਸੀਂ ਹੈ ਨਾ ਕਿਸੇ ਵੀ ਕੰਮ ਵਾਲੀਆਂ ਨੂੰ ਇੱਦਾਂ ਦਾ ਅਲੱਗ ਅਲੱਗ ਲਾਓ।
ਤੇ ਚਲੋ ਥੋੜ੍ਹਾ ਜਿਹਾ ਸਾਹ ਆਇਆ, ਕਿਉਂਕਿ ਸਫਾਈ ਮੈਂ ਕਰਤੀ ਸੀਗੀ ਅੰਦਰੋਂ ਵੀ, ਥੋੜ੍ਹਾ ਜਿਹਾ ਝਾੜੂ ਝੂੜੂ ਮਾਰਤਾ ਸੀਗਾ। ਹਜੇ ਪੋਚੇ ਵਗੈਰਾ ਸਾਰੇ ਪਏ ਹੈ ਮੇਰੇ। ਤੇ ਦੋ ਕੁ ਮਿੰਟ ਦਮ ਲੈ ਕੇ ਮੈਂ ਸੋਚਿਆ ਵੀ ਚਲੋ ਪਹਿਲਾਂ ਮੈਂ ਦਾਲ ਸਬਜ਼ੀ ਬਣਾ ਦਾਂ। ਬਾਕੀ ਸਬਜ਼ੀ ਤਾਂ ਮੰਮੀ ਨੇ ਕੱਟਤੀ ਸੀ, ਹਰੀਆਂ ਮਿਰਚਾਂ ਮੈਂ ਥੋੜ੍ਹੀਆਂ ਜਿਹੀਆਂ ਕੱਟ ਲਈਆਂ। ਫਿਰ ਨਾ ਮੈਂ ਇਹਨੂੰ ਸਾਰੇ ਕਾਸੇ ਨੂੰ ਇਕੱਠਾ ਜਿਹੀ ਕਰ ਲੈਂਦੀ ਹੁੰਦੀ ਹਾਂ। ਤੇਲ ਪਾ ਕੇ ਗਰਮ ਹੋ ਗਿਆ ਸੀ, ਫਿਰ ਮੈਂ ਜੀਰਾ ਪਾਤਾ। ਫਿਰ ਉਸ ਤੋਂ ਬਾਅਦ ਫਿਰ ਮੈਨੂੰ ਅੰਦਰ ਜਾਣਾ ਪੈਂਦਾ ਨਾ, ਕੁਛ ਨਾ ਕੁਛ ਲੈ ਕੇ ਆਉਣਾ ਪੈਂਦਾ ਕਿਚਨ ਚੋਂ। ਤੇ ਹੁਣ ਆਪਾਂ ਨੇ ਦਾਲ ਸਬਜ਼ੀ ਆਪਣੀ ਜਿਹੜੀ ਬਣਾਈ ਹੈ, ਸਾਰਾ ਕੁਛ ਮਿਕਸ, ਆਲੂ, ਪਿਆਜ਼ ਤੇ ਸ਼ਿਮਲਾ ਮਿਰਚ ਨੇ, ਥੋੜ੍ਹੀਆਂ ਫਲੀਆਂ ਨੇ, ਚੌਲੇ ਫਲੀਆਂ। ਤੇ ਹੁਣ ਆਪਾਂ ਨੇ ਉਹਨਾਂ ਨੂੰ ਭੁੰਨ ਕੇ ਫਿਰ ਹਲਦੀ ਪਾਤੀ, ਨਮਕ ਪਾਤਾ ਤੇ ਹੁਣ ਥੋੜ੍ਹੀਆਂ ਜਿਹੀਆਂ ਆਪਾਂ ਪਾ ਦਾਂਗੇ ਲਾਲ ਮਿਰਚ। ਵੈਸੇ ਮੈਂ ਹਰੀ ਮਿਰਚ ਪਹਿਲਾਂ ਪਾਤੀ ਸੀ ਤੇ ਆਪਣੇ ਲਾਲ ਮਿਰਚ ਵੀ ਪਾਤੀ। ਤੇ ਤੁਸੀਂ ਹੈ ਨਾ ਵੀਡੀਓ ਚੰਗੀ ਲੱਗੀ, ਕਮੈਂਟ ਲਾਈਕ ਜ਼ਰੂਰ ਕਰਨਾ ਤੇ ਇਹ ਵੀ ਜ਼ਰੂਰ ਦੱਸਣਾ ਕਿ ਤੁਹਾਡੇ ਵੱਲ ਨਾ ਮੀਂਹ ਹਨੇਰੀ ਕਿੰਨੀ ਕੁ ਆਈ ਹੈਗੀ, ਕਿਉਂਕਿ ਇੱਦਾਂ ਹੀ ਬਸ ਸਾਰਾ ਦਿਨ ਨਿਕਲ ਜਾਂਦਾ। ਹਜੇ ਸਾਰੇ ਭਾਂਡੇ ਹੈ ਨਾ, ਅੰਦਰ ਪੋਚਾ, ਕੱਪੜੇ ਸਾਰਾ ਕੁਛ ਪਿਆ ਤੇ ਮਿੱਟੀ ਇੰਨੀ ਚੜ੍ਹੀ ਪਈ ਹੈ ਕਿ ਖਿਝ ਚੜ੍ਹ ਰਹੀ ਹੈ ਵੀ ਕਿਧਰੇ ਨਾ ਦੌੜ।